ਅੱਜ ਜਿਹੜੀ ਮੀਟਿੰਗ ਹੋਈ ਹੈ ਸਾਡੀ, ਇਹ ਆਪਣਾ ਜਿਹੜਾ ਮਿਸ਼ਨ 2024 ਦਾ, ਇਹਦੇ ਵਾਸਤੇ ਮੀਟਿੰਗ ਕੀਤੀ ਗਈ ਆ। ਤੇ ਅੱਜ ਸਾਰੇ ਸਾਡੇ ਬਲਾਕ ਪ੍ਰਧਾਨ ਜੀ, ਬਲਾਕ ਪ੍ਰਭਾਰੀ ਜਿੰਨੇ ਵੀ ਸਾਰੇ ਆਪਾਂ ਇਕੱਠੇ, ਜ਼ਿਆਦਾ ਮਾਤਰਾ 'ਚ ਇਕੱਠੇ ਹੋ ਕੇ ਅੱਜ ਮੀਟਿੰਗ ਕੀਤੀ ਆ ਵੀ ਅਸੀਂ ਸਾਰੇ ਜਾਣੇ ਵੱਧ ਤੋਂ ਵੱਧ ਜ਼ੋਰ ਲਾ ਕੇ 13 ਦੀਆਂ 13 ਸੀਟਾਂ ਹੀ ਜਿਤਾ ਕੇ ਹਾਈ ਕਮਾਂਡ ਸ਼੍ਰੀ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਝੋਲੀ ਵਿੱਚ ਪਾਵਾਂਗੇ।
ਕਰਦੇ ਅਸੀਂ ਆਪਣੇ ਤੁੱਲੀ ਜੀ ਦਾ, ਸਾਡੇ ਭਰਾ ਜੀ ਸਾਡੇ ਨਾਲ ਨੇ, ਸਾਡੀ ਮੈਡਮ ਸਰਬਜੀਤ ਕੌਰ ਜੀ ਸਾਡੇ ਨਾਲ ਨੇ, ਪਸ਼ੂ ਪਾਲਣ ਪੰਜਾਬ ਮੈਂਬਰ, ਔਰ ਸਾਡੇ ਬੜੇ ਸਤਿਕਾਰਯੋਗ ਸਾਡੇ ਵੀਰ ਸਾਡੇ ਨਾਲ ਨੇ। ਅੱਜ ਜੋ ਸਾਨੂੰ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਬਲਾਕ ਪ੍ਰਭਾਰੀਆਂ ਦੀਆਂ ਸਾਨੂੰ ਜੋ ਜ਼ਿੰਮੇਵਾਰੀਆਂ ਮਿਲੀਆਂ ਨੇ, ਅਸੀਂ ਪੂਰੀ ਤਨਦੇਹੀ ਨਾਲ, ਜ਼ਿੰਮੇਵਾਰੀ ਦੇ ਨਾਲ ਅਸੀਂ ਨਿਭਾਵਾਂਗੇ। ਇਸੇ ਤਰ੍ਹਾਂ ਹੀ ਅਸੀਂ ਜਲੰਧਰ ਵਿੱਚ ਵੀ ਜਦੋਂ ਗਏ ਸੀ ਤੇ ਜਿੰਨੀਆਂ ਵੀ ਸਾਨੂੰ ਉਹਨਾਂ ਨੇ ਸਾਨੂੰ ਪਿੰਡ ਦਿੱਤੇ ਸੀਗੇ, ਸਾਨੂੰ ਜਿੰਨੇ ਵੀ ਬੂਥ ਦਿੱਤੇ ਸੀ, ਅਸੀਂ ਜਿਤਾ ਕੇ ਤੇ ਸ਼੍ਰੀ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਝੋਲੀ 'ਚ ਪਾਈਆਂ ਸੀ। ਉਸੇ ਤਰ੍ਹਾਂ ਹੀ ਹੁਣ ਵੀ ਪੂਰੀ ਮਿਹਨਤ ਦੇ ਨਾਲ, ਜ਼ਿੰਮੇਵਾਰੀ ਦੇ ਨਾਲ, ਲਗਨ ਦੇ ਨਾਲ, ਇਮਾਨਦਾਰੀ ਦੇ ਨਾਲ ਅਸੀਂ ਚੱਲ ਕੇ ਜੋ ਡੇਰਾ ਬਾਬਾ ਨਾਨਕ ਤੋਂ ਸਾਨੂੰ ਜੋ ਪ੍ਰਭਾਰੀ ਲਾਇਆ ਗਿਆ ਹੈ, ਅਸੀਂ ਪੂਰੀ ਇਮਾਨਦਾਰੀ ਨਾਲ ਕੰਮ ਕਰਕੇ ਤੇ 13 ਦੀਆਂ 13 ਸੀਟਾਂ ਅਸੀਂ ਜਿਹੜੀਆਂ ਜਿਤਾ ਕੇ ਪੰਜਾਬ 'ਚ ਦਵਾਂਗੇ।
ਹਾਂਜੀ, ਜੋ ਅੱਜ ਮੀਟਿੰਗ ਕੀਤੀ ਗਈ, ਇਸ ਸੰਬੰਧੀ?
ਹਾਂਜੀ, ਮੈਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਤੇ ਹੁਣ ਸਰਕਾਰ ਨੇ ਮੈਨੂੰ ਐਨੀਮਲਸ ਡਾਇਰੈਕਟਰ ਬੋਰਡ ਪੰਜਾਬ ਲਗਾਇਆ ਤੇ ਨਾਲ ਹੀ ਅੱਜ ਮੈਨੂੰ ਪ੍ਰਭਾਰੀ ਵੀ ਬਣਾਇਆ ਉਹਨਾਂ ਨੇ ਕਾਦੀਆਂ ਹਲਕੇ ਦਾ। ਮੈਂ ਬਹੁਤ ਧੰਨਵਾਦ ਕਰਦੀ ਹਾਂ ਭਗਵੰਤ ਮਾਨ ਦਾ, ਸ਼੍ਰੀ ਆਪਣੇ ਅਰਵਿੰਦ ਕੇਜਰੀਵਾਲ ਦਾ। ਤੇ ਸਾਡਾ ਅੱਜ ਦਾ ਜਿਹੜਾ ਮਨੋਰਥ ਸੀਗਾ, ਅੱਜ ਦੀ ਮੀਟਿੰਗ ਜਿਹੜੀ ਸੀਗੀ, ਉਹ 2024 ਜਿੱਤਣ ਦੀ ਹੈ ਤੇ ਅਸੀਂ ਜਿੱਤ ਕੇ ਹੀ ਰਵਾਂਗੇ, ਕਿਉਂਕਿ ਅਸੀਂ ਪਹਿਲੇ ਪਹਿਲੇ ਬਣੇ ਬਣਾਏ ਉਹ ਸਾਰੇ ਵਰਕਰ ਸੀ ਅੱਜ ਇੱਥੇ ਜਿਹੜੇ ਪਹਿਲਾਂ ਤੋਂ ਕੰਮ ਕਰਦੇ ਆ ਰਹੇ 2015, ਤੇ ਅੱਜ ਉਹਨਾਂ ਨੂੰ ਬਹੁਤ ਸਾਰੀਆਂ ਪਦਵੀਆਂ ਦੇ ਕੇ ਸਰਕਾਰ ਨੇ ਬਹੁਤ ਉੱਚਾ ਸਨਮਾਨਿਤ ਕੀਤਾ ਹੈ ਤੇ ਸਾਡਾ ਮਿਸ਼ਨ ਬਸ 2024 ਅਰਵਿੰਦ ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਦੇ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਰੇ ਗੁਰਦਾਸਪੁਰ ਦੀ ਸੀਨੀਅਰ ਲੀਡਰਸ਼ਿਪ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀ ਬੋਲ ਰਹੇ ਸੀ, ਬੜੀਆਂ ਵਧੀਆ ਗੱਲਾਂ ਕਰ ਰਹੇ ਸੀ। ਸਾਨੂੰ ਵੀ ਕੋਈ ਸਿੱਖਣ ਨੂੰ ਮਿਲਦਾ ਸੀ ਆਪਾਂ ਸਾਰਿਆਂ ਨੂੰ, ਕਿ ਜਦੋਂ ਆਪਾਂ ਇੱਕ ਦੂਜੇ ਨਾਲ ਤਜਰਬਾ ਸਾਂਝਾ ਕਰਦੇ ਤਾਂ ਕੁਝ ਨਾ ਕੁਝ ਨਵੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ।
ਹਾਂਜੀ, ਅਸੀਂ ਇੱਕ ਆਪਣਾ ਮਹਿਲਾ ਦਾ ਬਹੁਤ ਵੱਡਾ ਗਰੁੱਪ ਤਿਆਰ ਕਰ ਚੁੱਕੇ ਹਾਂ ਤੇ ਆਉਣ ਵਾਲੇ ਸਮੇਂ 'ਚ ਇਹ ਧਮਾਕਾ ਜਦੋਂ ਪਵੇਗਾ, ਫੇਰ ਹੀ ਪਤਾ ਲੱਗੇਗਾ ਕਿ ਕਿੱਥੇ ਪਹੁੰਚ।
ਹੁਣ ਇਹ ਪੰਨੂ ਸਾਹਿਬ ਬੋਲ ਰਹੇ ਸੀ ਲੱਤਾਂ ਖਿੱਚਣ ਵਾਲੀ ਗੱਲ। ਤੁਸੀਂ ਸਾਰੇ ਜਾਣਦੇ ਹੋ ਜਿਹੜੇ ਲੱਤਾਂ ਖਿੱਚਦਾ ਏ।
ਅੱਜ ਜੀ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਾਰੇ ਲੋਕ ਸਭਾ ਦੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਅੱਜ ਬਹੁਤ ਭਾਰੀ ਗਿਣਤੀ ਦੇ ਵਿੱਚ ਅੱਜ ਦਫ਼ਤਰ ਗੁਰਦਾਸਪੁਰ ਵਿੱਚ ਇਕੱਠੇ ਹੋਏ ਆ। ਮੇਰਾ ਵੀਰ ਛੋਟਾ ਰਜੀਵ ਸ਼ਰਮਾ ਜੀ ਲੋਕ ਸਭਾ ਇੰਚਾਰਜ, ਸਾਡੇ ਡਿਸਟ੍ਰਿਕਟ ਦੇ ਇੰਚਾਰਜ ਸ਼ਮਸ਼ੇਰ ਸਿੰਘ ਜੀ, ਸਾਡੇ ਹਲਕੇ ਦੇ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਜੀ, ਹੋਰ ਵੀ ਸਤਿਕਾਰਯੋਗ ਸਾਡੀਆਂ ਸ਼ਖਸੀਅਤਾਂ।
ਅੱਜ ਦੀ ਜੋ ਮੀਟਿੰਗ ਹੈ, ਮੇਨ ਮੀਟਿੰਗ ਦਾ ਮਕਸਦ ਲੋਕ ਸਭਾ ਦੀ ਇਲੈਕਸ਼ਨ, ਔਰ ਲੋਕ ਸਭਾ ਦੀ ਇਲੈਕਸ਼ਨ ਥੋੜ੍ਹੇ ਸਮੇਂ ਤੱਕ ਆ ਰਹੀ ਹੈ। ਉਹਦੇ ਵਿੱਚ ਸਾਡਾ ਵਰਕਰ, ਹਰ ਇੱਕ ਵਰਕਰ ਇੱਕ ਦੂਜੇ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਊਗਾ ਔਰ ਗੁਰਦਾਸਪੁਰ ਦੀ ਸੀਟ, ਲੋਕ ਸਭਾ ਗੁਰਦਾਸਪੁਰ ਦੀ ਸੀਟ ਅਸੀਂ ਭਾਰੀ ਬਹੁਮਤ ਨਾਲ ਜਿਤਾ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ। ਔਰ ਮੈਂ ਪੂਰੇ ਗੁਰਦਾਸਪੁਰ ਵਾਸੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, 2022 ਦੇ ਵਿੱਚ ਜੋ ਗੁਰਦਾਸਪੁਰੀਆਂ ਕੋਲ ਕਮੀਆਂ ਰਹਿ ਗਈਆਂ ਸੀ, ਅੱਜ ਸਾਡੇ ਕੋਲ ਸਮਾਂ ਜੇ, ਤਕਰੀਬਨ ਅਸੀਂ 2 ਸਾਲ ਸਰਕਾਰ ਦਾ ਟਰਨਓਵਰ ਵੇਖ ਚੁੱਕੇ ਹਾਂ, ਸਰਕਾਰ ਦਾ ਕੰਮ ਕਰਨ ਦਾ ਤਰੀਕਾ ਵੇਖ ਚੁੱਕੇ ਹਾਂ। ਅਸੀਂ ਸਮਝ ਚੁੱਕੇ ਹਾਂ ਵੀ ਆਮ ਆਦਮੀ ਪਾਰਟੀ ਗਰੀਬਾਂ ਦੇ ਹੱਕਾਂ ਵਾਸਤੇ ਖੜ੍ਹਦੀ ਹੈ, ਗਰੀਬਾਂ ਦੇ ਦੁੱਖ ਸੁੱਖ ਵਿੱਚ ਭਾਈਵਾਲ ਹੁੰਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬੀਆਂ ਦੀ ਲੜਾਈ ਕਿਹੜੇ ਹਿਸਾਬ ਨਾਲ, ਕਿੱਡੇ ਵੱਡੇ ਪੱਧਰ 'ਤੇ ਪੰਜਾਬੀਆਂ ਦੀ ਲੜਾਈ ਲੜ ਰਹੇ ਨੇ। ਇਸ ਕਰਕੇ ਮੇਰੀ ਗੁਰਦਾਸਪੁਰ ਵਾਸੀਆਂ ਨੂੰ ਬੇਨਤੀ ਹੈ ਵੀ ਤਗੜੇ ਹੋ ਕੇ ਪੂਰੇ ਗੁਰਦਾਸਪੁਰ ਵਾਸੀ ਲੋਕ ਸਭਾ ਗੁਰਦਾਸਪੁਰ ਨੂੰ ਵੱਡੇ ਪੱਧਰ 'ਤੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਓ।
ਸਾਹਿਬ, ਜਿਹੜੀ ਆਪਾਂ ਪ੍ਰਭਾਰੀ ਲਾਏ ਗਏ ਆ, ਇਹਨਾਂ ਦੀ ਕੀ ਕੀ ਡਿਊਟੀ ਹੋਏਗੀ?
ਵੇਖੋ ਜੀ, ਸਾਡੇ ਜਿਹੜੇ ਸਤਿਕਾਰਯੋਗ ਪ੍ਰਭਾਰੀ ਲਾਏ ਗਏ, ਇਹਨਾਂ ਦੇ ਕੰਮ ਨੂੰ ਵੇਖਦਿਆਂ ਹੋਇਆਂ ਪਾਰਟੀ ਨੇ ਇਹਨਾਂ ਨੂੰ ਇੱਕ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਕਿ ਪਿੰਡ ਪਿੰਡ ਜਾ ਕੇ ਆਮ ਆਦਮੀ ਪਾਰਟੀ ਦਾ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸੁਨੇਹਾ ਘਰ ਘਰ ਜਾ ਕੇ ਔਰ ਪਿੰਡ ਪਿੰਡ ਜਾ ਕੇ ਸੁਨੇਹਾ ਪਹੁੰਚਾਉਣਗੇ ਔਰ ਨਾਲ ਨਾਲ ਜਿਹੜੀਆਂ ਪਿੰਡਾਂ ਦੇ ਵਿੱਚ ਮੁਸ਼ਕਲਾਂ ਨੇ, ਕਿਸੇ ਵੀ ਕੋਈ ਹਰ ਚੁੱਲ੍ਹੇ ਤੱਕ ਪਹੁੰਚਣਗੇ, ਹਰ ਇੱਕ ਵਿਹੜੇ ਦੀ ਮੁਸ਼ਕਲ ਵੀ ਨੋਟ ਕਰਕੇ ਲੈ ਕੇ ਆਉਣਗੇ, ਤਾਂ ਜੋ ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਿਆਂ ਦੇ ਇੰਚਾਰਜ ਉਹਨਾਂ ਮੁਸ਼ਕਲਾਂ ਨੂੰ ਸੌਖੇ ਤਰੀਕੇ ਨਾਲ ਹੱਲ ਕਰ ਸਕਣ।
ਛੋਟਾ ਜਿਹਾ ਸਵਾਲ ਹੈ, ਵਿਧਾਨ ਸਭਾ 'ਚ ਵਿੱਤ ਮੰਤਰੀ ਨੇ ਕਿਹਾ 1000 ਰੁਪਇਆ ਜਲਦੀ ਹੋਵੇ, ਇਲੈਕਸ਼ਨ ਤੋਂ ਪਹਿਲਾਂ ਦਿੱਤਾ ਜਾਵੇਗਾ?
ਵੇਖੋ ਜੀ, ਜਲਦੀ, ਉਹ ਜਲਦੀ ਹੋ ਜਾਏਗਾ। ਉਹ ਸੀਐਮ ਸਾਹਿਬ ਸਾਡੇ ਸਤਿਕਾਰਯੋਗ ਨੇ, ਉਹਨਾਂ ਦੇ ਲੈਵਲ ਦਾ ਮਸਲਾ ਹੈ, ਉਹ ਜਲਦੀ ਜਦੋਂ ਵੀ ਕਰਨਗੇ। ਵੇਖੋ, ਜਿਹੜੀ ਵੀ ਆਮ ਆਦਮੀ ਪਾਰਟੀ ਨੇ ਗਰੰਟੀ ਦਿੱਤੀ ਹੈ, ਆਮ ਆਦਮੀ ਪਾਰਟੀ ਹਮੇਸ਼ਾ ਗਰੰਟੀ ਦਿੰਦੀ ਹੈ, ਕਦੀ ਵੀ ਲਾਰਾ ਨਹੀਂ ਲਾਉਂਦੀ। ਜੋ ਵੀ ਗਰੰਟੀਆਂ ਦਿੱਤੀਆਂ, ਇੱਕ ਇੱਕ ਗਰੰਟੀ ਪੂਰੀ ਕੀਤੀ ਜਾਊਗੀ ਜੀ। ਧੰਨਵਾਦ ਜੀ ਬਹੁਤ ਬਹੁਤ।